ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਇੱਕ ਵਿਲਾ। ਲੋਕੇਸ਼ਨ ਆ ਜੀ ਸਰਾਭਾ ਨਗਰ ਐਕਸਟੈਂਸ਼ਨ, DAV school ਦੇ ਬਿਲਕੁਲ ਨੇੜੇ, ਜਿਹੜਾ 100 ਗਜ ਦਾ ਬਲਾਕ ਹੈ, ਇਹਨੂੰ ਸਮਾਰਟ ਸਿਟੀ ਵੀ ਕਿਹਾ ਜਾਂਦਾ। ਉੱਥੇ ਵਿਲਾ ਬਣਿਆ ਹੋਇਆ ਜੀ ਬਹੁਤ ਵਧੀਆ ਢੰਗ ਦੇ ਨਾਲ। ਅੰਦਰ ਦੇਖੋ, 100 ਗਜ ਦੇ ਹਿਸਾਬ ਦੇ ਨਾਲ ਬਹੁਤ ਵਧੀਆ ਪਾਰਕਿੰਗ ਛੱਡੀ ਗਈ ਆ ਤੇ ਪੌੜੀ ਬਾਹਰੋਂ ਤੁਹਾਨੂੰ ਮਿਲ ਜੂਗੀ ਜੀ। ਅੰਦਰ ਵੀ ਦੇਖੋ, ਬਹੁਤ ਖੁੱਲ੍ਹਾ ਡੁੱਲਾ ਬਣਾਉਣ ਦੀ ਕੋਸ਼ਿਸ਼। ਤੇ ਦੋ ਕਮਰੇ ਤੁਹਾਨੂੰ ਥੱਲੇ ਮਿਲਣਗੇ, ਓਪਨ ਕਿਚਨ ਮਿਲੂਗੀ ਜੀ। ਤੇ ਬਾਕੀ ਡਾਊਨ ਸੀਲਿੰਗ ਦਾ ਕੰਮ ਜਿਹੜਾ ਬਹੁਤ ਵਧੀਆ ਹੋਇਆ ਤੁਹਾਨੂੰ ਮਿਲੂਗਾ। ਬੈੱਡਰੂਮ ਤੁਹਾਨੂੰ ਦਿਖਾ ਦਿੰਦੇ ਆ ਜੀ। ਦੇਖੋ ਬੈੱਡਰੂਮ, ਇੱਕ ਬਾਥਰੂਮ ਅਟੈਚ, ਨਾਲ ਤੁਹਾਨੂੰ ਕਪਬੋਰਡ ਮਿਲਣਗੇ। ਬਾਕੀ ਜਦੋਂ ਵੀ ਡੀਲ ਹੋਊਗੀ, ਇਹ ਸਾਰਾ ਤੁਹਾਨੂੰ ਤਿਆਰ ਕਰਕੇ ਹੀ ਮਿਲੂਗਾ ਪੂਰਾ, ਜੋ ਵੀ ਬਾਥਰੂਮ ਆ ਜਾਂ ਹੋਰ ਕੋਈ ਵੀ ਕੰਮ ਜਿਹੜਾ ਰਹਿੰਦਾ ਵਾ। ਤੇ ਦੂਜਾ ਕਮਰਾ ਵੀ ਸੇਮ ਦੇਖ ਲਓ ਜੀ, ਅਟੈਚ ਬਾਥਰੂਮ ਆ ਜੀ ਤੇ ਕਪਬੋਰਡ ਤੁਹਾਨੂੰ ਮਿਲਣਗੇ ਨਾਲ। ਬਾਥਰੂਮ ਦਾ ਦਰਵਾਜ਼ਾ ਇੱਥੋਂ ਵਾਸ਼ਿੰਗ ਏਰੀਏ 'ਚ ਜਾਂਦਾ ਜੀ, ਤੁਹਾਨੂੰ ਮੈਂ ਦਿਖਾ ਦਿੰਦਾ ਵਾਸ਼ਿੰਗ ਏਰੀਆ ਵਾਲਾ ਪਿੱਛੇ। ਤੇ ਹੁਣ ਤੁਹਾਨੂੰ ਬਾਕੀ ਉੱਪਰ ਵੀ ਜਾ ਕੇ ਦਿਖਾ ਦਿੰਦੇ ਆ ਜੀ। ਬਾਹਰ ਲੋਕੇਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਵਾ। ਉੱਪਰ ਵੀ ਵੈਸੇ ਤੁਹਾਨੂੰ ਸੇਮ ਪੋਰਸ਼ਨ ਮਿਲੂਗਾ ਜਿੱਦਾਂ ਥੱਲੇ ਆ, ਬਿਲਕੁਲ ਐਜ਼ it is ਤੁਹਾਨੂੰ ਇਹ ਉੱਪਰ ਮਿਲ ਜੂਗਾ ਜੀ। ਦੋ ਕਮਰਿਆਂ ਦਾ ਸੈੱਟ ਤੇ ਬਾਹਰ ਆਹ ਤੁਹਾਨੂੰ ਬਰਾਂਡਾ ਵੀ ਬਹੁਤ ਵਧੀਆ ਮਿਲੂਗਾ। ਦੇਖੋ ਜੀ, ਸੇਮ ਜਿੱਦਾਂ ਥੱਲੇ ਸੀ ਉੱਦਾਂ ਹੀ ਉੱਤੇ ਆ। ਬਾਕੀ ਮੈਂ ਬਾਹਰੋਂ ਵੀ ਤੁਹਾਨੂੰ ਥੋੜ੍ਹੀ ਜਿਹੀ ਆਹ ਦਿਖਾ ਰਿਹਾ ਵਾਂ ਜੀ, ਵਿਊ ਦਿਖਾ ਰਿਹਾ, ਬਹੁਤ ਵਧੀਆ ਵਾ। ਤੇ ਆਹ ਦੇਖੋ, ਉੱਦਾਂ ਹੀ ਸੇਮ ਜਿਹੜਾ ਹਾਲ ਹੈ, ਓਪਨ ਕਿਚਨ ਥੱਲੇ ਵਾਂਗੂ ਮਿਲੂਗੀ ਜੀ ਤੁਹਾਨੂੰ। ਦੋ ਕਮਰੇ ਵਿਦ ਅਟੈਚ ਬਾਥਰੂਮ, 4 BHK ਜਿਹੜਾ ਹੈ ਤੁਹਾਨੂੰ ਵਿਲਾ ਮਿਲੂਗਾ। 100 ਗਜ ਤੋਂ ਥੋੜ੍ਹਾ ਜਿਹਾ ਇਹ ਘੱਟ ਆ। ਤੇ ਜੇ ਕੋਈ ਵੀ ਇੰਟਰਸਟਿਡ ਹੈ ਇਹਨੂੰ ਖਰੀਦਣ ਦੇ ਵਿੱਚ, ਤਾਂ ਜਿਹੜਾ ਮੇਰਾ ਨੰਬਰ ਚੱਲ ਰਿਹਾ ਜੀ ਥੱਲੇ, ਇਹਦੇ 'ਤੇ ਕਾਲ ਕਰ ਸਕਦੇ ਹੋ।